ਸਿੱਧੂ ਮੂਸੇਵਾਲੇ ਦਾ SYL ਗਾਣਾ ਤਾਂ ਸਾਰਿਆਂ ਨੇ ਸੁਣਿਆ ਹੋਊਗਾ, ਪਰ SYL ਨਹਿਰ ਕਿਸੇ ਨੇ ਦੇਖੀ ਨਹੀਂ ਹੋਣੀ ਕਿ ਕਿੱਥੋਂ ਨਿਕਲਦੀ ਹੈ, ਕਿੱਥੇ ਗਈ ਤੇ ਉਹਦਾ ਕੀ ਹੋਇਆ। ਪਰ ਅੱਜ ਤੁਹਾਨੂੰ ਆਪਾਂ SYL ਨਹਿਰ ਦਿਖਾਉਣੇ ਆ। ਆਹ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹਦਾ ਨੀਂਹ ਪੱਥਰ ਵੀ ਦਿਖਾਉਣੇ ਆ। ਨਹਿਰ ਬੰਦ ਪਈ ਹੈ, ਇੱਥੇ ਕੀ ਹਿਸਾਬ ਕਿਤਾਬ ਆ ਸਾਰਾ ਉਹ ਵੀ ਦਿਖਾਉਣੇ ਆ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਆ ਹਨਾ, ਆਹ ਇੱਕ ਜਿਹੜਾ ਬਣਾਇਆ ਹੋਇਆ ਸਿਸਟਮ, ਇੱਥੇ ਇਹ ਲਿਖਿਆ ਦੱਸਿਆ ਹੋਇਆ ਵੀ SYL ਨਹਿਰ, ਜਿਵੇਂ ਲਿਖਿਆ ਹੈ ਸਗਰਾਓ ਸਾਈਫੋਨ ਐਟ 29.647 ਕਿਲੋਮੀਟਰ। ਇੱਥੇ ਆ ਕੇ 30 ਕਿਲੋਮੀਟਰ ਹੋ ਗਈ ਸੀਗੀ SYL ਨਹਿਰ। ਇੱਥੇ ਲਿਖਿਆ ਹੋਇਆ ਨਾ 29 ਕਿਲੋਮੀਟਰ SYL canal. ਤੇ ਇਹ 1986 ਤੋਂ ਲੈ ਕੇ 1999 ਤੱਕ ਇਹਦਾ ਕੰਮ ਚੱਲਿਆ ਸੀਗਾ। 2 ਕਰੋੜ ਤੇ 40 ਲੱਖ ਇਹਦਾ ਖਰਚਾ ਹੋਇਆ ਸੀ ਉਸ ਵੇਲੇ ਹਨਾ। ਤਾਂ ਆਹ ਤੁਸੀਂ ਦੇਖ ਸਕਦੇ ਹੋ, ਆਹ ਜਿੰਨਾ ਵੀ ਸਿਸਟਮ ਪਿਆ ਹੈਗਾ ਇਹ ਸਾਰਾ ਬੰਦ ਪਿਆ ਹੈਗਾ। ਤੇ ਇਹ ਦੇਣ ਹੈਗੀ ਆ ਸ਼ਹੀਦ ਭਾਈ ਬਲਵਿੰਦਰ ਜਟਾਣੇ ਹੋਰਾਂ ਦੀ। ਆਹ ਨਹਿਰ ਆ ਜਿਹਦੇ ਵਿੱਚ ਕਿ ਪਾਣੀ ਵਗ ਕੇ ਪੰਜਾਬ ਤੋਂ ਬਾਹਰ ਜਾਣਾ ਸੀਗਾ, ਪਰ ਇਹ ਨਹੀਂ ਜਾ ਸਕਿਆ ਕਿਉਂਕਿ ਸੋਧਾ ਲਾਤਾ ਸੀ ਕਹਿ ਸਕਦੇ ਆਪਾਂ ਨਾ ਬਲਵਿੰਦਰ ਜਟਾਣੇ ਹੋਰਾਂ ਨੇ। ਤੇ ਆਹ ਦੇਖ ਲਓ ਸਾਰਾ ਸਿਸਟਮ ਬਣਿਆ ਇਹ ਬੰਦ ਪਿਆ। ਆਹ ਪੁਲ ਪੁਲ ਬਣੇ ਵੇ ਆ, ਇੱਧਰੋਂ ਵੀ ਸਾਰੀ ਇਹ ਪੱਕੀ ਹੈਗੀ, ਉਹ ਪਰਲੇ ਪਾਸੇ ਵੀ ਜੇ ਤੁਸੀਂ ਨਿਗਾਹ ਮਾਰੋ ਉਹ ਪਾਸੇ ਵੀ ਪੱਕੀ ਆ, ਬਹੁਤ ਦੂਰ ਤੱਕ ਹੈ। ਮਤਲਬ ਇੱਥੋਂ ਹੈਗਾ ਇਹ ਅੱਧੇ ਕਿਲੋਮੀਟਰ ਦਾ ਪਾੜਾ ਹੋਊਗਾ ਇਹ ਨਾ ਵਾਲਾ, 300-400 ਮੀਟਰ ਦਾ ਹਨਾ। ਤੇ ਇੱਧਰੋਂ ਐ ਬੰਦ ਪਈ ਹੈਗੀ ਆ ਸਾਰੀ ਪੱਕੀ। ਮੂਸੇ ਵਾਲੇ ਨੇ ਕਿਹਾ ਸੀਗਾ ਕਿ ਪੁੱਤ ਬਗਾਨੇ ਨਹਿਰ 'ਚ ਡੇਕਾਂ ਲਾ ਹੀ ਦਿੰਦੇ ਹਨਾ, ਓਨਾ ਚਿਰ ਪਾਣੀ ਛੱਡੋ ਤੁਪਕਾ ਨਹੀਂ ਦਿੰਦੇ। ਤਾਂ ਉਹੀ ਚੀਜ਼ ਹੋਈ ਆ ਜਟਾਣੇ ਵਰਗਿਆਂ ਨੇ ਜੋ ਦਿਖਾਇਆ ਹਨਾ, ਸਿਸਟਮ ਕੀਤਾ ਉਹਨਾਂ ਨੇ, ਸੋਧਾ ਲਾਇਆ। ਜਿਹੜੇ ਉੱਥੋਂ ਦੇ ਅਫਸਰ ਸੀਗੇ ਜਾਂ ਠੇਕੇਦਾਰ ਸੀ ਹਨਾ, ਜਦੋਂ ਉਹਨਾਂ ਨੂੰ ਸੋਧਾ ਲਾਤਾ ਸੀਗਾ। ਤਾਂ ਆ ਬਈ ਇੱਧਰਲੇ ਪਾਸੇ ਆ ਦੇਖੋ, ਆ ਵੀ ਪੱਕਾ ਆ ਸਾਰਾ ਇਹ ਨਾ ਪੱਕਾ ਕੀਤਾ ਹੋਇਆ ਸਿਸਟਮ। ਤੇ ਹੁਣ ਦੇਖੋ ਇਹ ਬਿਲਕੁਲ ਬੰਜਰ ਪਿਆ ਹਨਾ, ਵੀਰਾਨ ਪਿਆ ਹੈਗਾ। ਤੇ ਇੱਧਰੋਂ ਵੀ ਆਪਾਂ ਤੁਹਾਨੂੰ ਦਿਖਾਉਣੇ ਆਹ ਹੁਣ ਤਾਂ ਜਮਾਂ ਇਹ ਖਤਮ ਹੋ ਗਿਆ ਨਾ ਸਿਸਟਮ ਸਾਰਾ, ਕਿਉਂਕਿ ਹੁਣ ਇੱਥੇ ਕੁਝ ਪਾਣੀ ਨਹੀਂ ਪਾਇਆ, ਨਹੀਂ ਤਾਂ ਇੱਥੋਂ ਪੰਜਾਬ ਦਾ ਲੱਖਾਂ ਲੀਟਰ ਜਿਹੜਾ ਪਾਣੀ ਹੈ ਉਹ ਪੰਜਾਬ ਤੋਂ ਬਾਹਰ ਜਾਣਾ ਸੀਗਾ। ਆਹ ਦੇਖੋ ਬਈ ਸਾਰਾ ਇੱਥੋਂ ਸਿਸਟਮ ਬਣਿਆ ਪਿਆ, ਇੱਥੋਂ ਦੀ ਹੋ ਕੇ ਜਾਣਾ ਸੀਗਾ, ਟੱਪ ਕੇ ਪੰਜਾਬ ਤੋਂ ਬਾਹਰ ਜਾਣਾ ਸੀਗਾ ਇਹ ਸਾਰਾ ਪਾਣੀ। ਤੇ ਆਹ ਪੱਕੀ ਸੀਗੀ ਸਾਰੀ। ਤੇ ਬਾਈ ਜੀ ਤੁਸੀਂ ਕੋਈ ਦੱਸੋਗੇ ਨਾ ਵੀ ਕੀ ਗੱਲ ਹੋਈ ਸੀ?
ਪੂਰਾ ਦੱਸੂਗਾ ਬਾਈ।
ਆਹ ਬਾਈ ਜੀ ਮਾਈਕ ਬਾਈ ਜੀ ਹੱਥ 'ਚ ਰੱਖ ਕੇ।
ਹਾਂਜੀ।
ਵੀ ਇਹ ਨਹਿਰ ਆ ਜਿਹੜੀ ਹੈ ਨਾ SYL, ਜਿਹਨੂੰ ਕਿ Satluj Yamuna link canal ਵੀ ਕਹਿੰਦੇ ਹਨਾ, ਇਹ
ਕੰਜਰ ਕਲੇਸ਼ ਕਹਿੰਦੇ ਇਹਨੂੰ ਬਈ, ਪੰਜਾਬ ਤੇ ਹਰਿਆਣੇ ਦਾ।
ਹਾਂਜੀ। ਤੇ ਇਹ ਬਾਈ
ਇੱਧਰ ਜੱਟ ਤੇ ਉੱਧਰ ਜਾਟ, ਦੋਨਾਂ ਨੂੰ ਅੱਡ ਕਰਨਾ ਸੀਗਾ। ਇਹ ਸਰਕਾਰਾਂ ਨੇ ਸਿਆਸਤ ਖੇਡੀ ਹੈ ਤੇ ਇਹ ਕੰਜਰ ਕਲੇਸ਼ ਵਧਾਇਆ ਬਈ।
ਆਪਾਂ ਫਿਰ ਬਾਹਰ ਹੀ ਚੱਲਦੇ ਹਾਂ।
ਹੁਣ ਤੂੰ ਵੀਡੀਓ ਪਾਤੀ, ਪੰਜਾਬ ਵਾਲੇ ਆਖਣਗੇ ਵਾਹ ਅਸੀਂ ਨਹੀਂ ਪਾਣੀ ਦਿੰਦੇ ਹਰਿਆਣੇ ਨੂੰ, ਹਰਿਆਣੇ ਵਾਲੇ ਲੈ ਕੇ ਰਵਾਂਗੇ।
ਹਾਂ,
ਇਹ ਬਾਈ ਜਿਹੜੀਆਂ ਦੋ ਕੌਮਾਂ ਸੀ ਜੱਟ ਤੇ ਜਾਟ, ਹਾਂ, ਇੱਕ ਜੁੱਟ ਉਹ ਪਾਕਿਸਤਾਨ 'ਚ ਰਹਿ ਗਏ, ਇਹ ਜੇ ਇਕੱਠੇ ਰਹਿ ਪੈਂਦੇ, PM ਅੱਜ ਜੱਟ ਹੋਣਾ ਸੀਗਾ, ਜਾਟ ਹੋਣਾ ਸੀ।
ਹਾਂ, ਇਹ ਜਾਣ ਕੇ ਅੱਡ ਕਰਤੇ।
ਹਾਂ, ਇਹ ਚੱਕਰ ਹੈ।
ਇਹ ਜਾਣ ਕੇ ਅੱਡ ਕੀਤੇ ਆ।
ਭਰਾ ਬਾਈ ਆਪਦਾ। ਹੁਣ ਹਰਿਆਣੇ ਨੂੰ ਮੈਂ ਪਾਣੀ ਦੇ ਦਈਏ ਆਪਾਂ, ਤੇ ਆਪਣੇ ਬਈ ਜੇ 10 ਕਿੱਲਿਆਂ ਦੀ ਵਾਰੀ ਆਪਣਾ ਅੱਧਾ ਕਿੱਲਾ ਆਪਦਾ ਨਹੀਂ ਲੱਗਦਾ, ਉਹਨਾਂ ਨੂੰ ਪਾਣੀ ਕਿੱਥੋਂ ਦੇ ਦਈਏ? ਬੋਰਾਂ ਹੇਠੋਂ ਕੱਢ ਕੱਢ ਕੇ 600 800, ਮੋਗੇ ਏਰੀਏ 'ਚ 1000 ਫੁੱਟ ਡੂੰਘੀਆਂ ਬੋਰਾਂ ਹੋਊਗੀਆਂ।
ਗਰਾਊਂਡ ਵਾਟਰ ਤਾਂ ਮੁੱਕ ਗਿਆ ਸਮਝ ਲਓ, ਉਹ ਤਾਂ ਰਹਿ ਨਹੀਂ ਗਿਆ।
ਹਾਂ, ਇਹ ਬਈ ਹਰਿਆਣੇ ਵਾਲਿਓ ਇਹ ਛੱਡੋ ਬਈ ਪਾਣੀ ਆਊਗਾ ਉਹ ਆਊਗਾ। ਇਹ ਤਾਂ ਇਕੱਲੀ ਚਾਲ ਖੇਡੀ ਸੀ ਸਰਕਾਰਾਂ ਨੇ ਬਈ ਲੜੀ ਜਾਓ। ਤੇ ਕੈਪਟਨ ਨੇ ਚਾਂਦੀ ਦੀ ਕਹੀ ਨਾਲ ਟੱਕ ਲਾਇਆ ਸੀ ਇਹਦਾ, ਹਾਂ, ਤੇ ਬਾਦਲ ਸਾਹਿਬ ਨੇ ਆਗਿਆ ਦਿੱਤੀ ਸੀ, ਅਕਾਲੀ ਦਲ ਤੇ ਕਾਂਗਰਸ ਦੀ ਦੇਣ ਆ ਇਹ।
ਚਾਂਦੀ ਦੀ ਕਹੀ ਨਾਲ।
ਤੇ Badal ਜਾਂਦਾ ਆਪਦੇ ਤੋਂ ਕਲੰਕ ਧੋ ਗਿਆ, ਉਹਨੇ ਗਾਂਹ ਢਵਾਤੀ ਸੀਗੀ।
ਇਹ SYL।
ਉਹ ਕਹਿੰਦਾ ਵਾਹ ਲਓ ਜਿਹੜੇ ਤੋਂ ਵਹਿੰਦੀ ਆ। ਸਾਰੇ ਪੰਜਾਬ ਦੀਆਂ ਜੇਸੀਬੀਆਂ ਭੇਜਤੀਆਂ ਸੀ।
ਪਰ ਯਾਰ ਇਹ ਗੱਲ ਗਲਤ ਨਹੀਂ ਵੀ ਕੈਪਟਨ ਇੱਕ ਪਾਸੇ ਤਾਂ ਮੁੱਖ ਮੰਤਰੀ ਬਣਦਾ ਪੰਜਾਬ ਦਾ ਤੇ ਪੰਜਾਬ ਦਾ ਪਾਣੀ ਦੇਈ ਜਾਂਦਾ, ਮਾੜੀ ਗੱਲ ਨਹੀਂ ਉਹਦੀ ਫਿਰ?
ਬਈ ਸਿਆਸਤਾਂ ਉਹਦੇ ਕਿਹੜਾ ਹੱਥ ਸੀ ਬਈ, ਉੱਤੋਂ ਦਬਾਅ ਪਾਇਆ ਗਿਆ ਸੀ।
ਅੱਛਾ, ਸੈਂਟਰ ਦਾ ਪ੍ਰੈਸ਼ਰ ਸੀ।
ਹਾਂ, ਇੰਦਰਾ ਗਾਂਧੀ ਸੀ ਉਦੋਂ।
ਅੱਛਾ।
ਉਹ ਇੱਕ ਵਾਰੀ ਪੁੱਛਦੀ ਸੀ ਆਹ ਕਰਨਾ ਕਿ ਨਹੀਂ, ਤੇ ਦੂਜੇ ਦਿਨ ਉਹ ਚੱਕ ਲੈਂਦੀ ਸੀਗੀ। ਉਹ ਮੁੱਖ ਮੰਤਰੀ ਨਹੀਂ ਮਿਲੀ ਸੀ ਉਹ। ਹਾਂ, ਅੱਕਾਂ ਨਹੀਂ ਮਾਰੀ ਆ ਉਹ।
ਤੇ ਆ ਨੀਂਹ ਪੱਥਰ ਹੀ ਰਹਿ ਗਏ ਬਈ।
ਇਹ ਬਈ ਨੀਂਹ ਪੱਥਰ ਰਹਿ ਗਿਆ। ਇਹ ਮੈਂ ਕਹਿਣਾ ਹਰਿਆਣਾ ਤੇ ਪੰਜਾਬ ਨੂੰ ਭਾਈਚਾਰਕ ਸਾਂਝ ਖਰਾਬ ਹੁੰਦੀ ਹੈ ਇਹਦੇ ਨਾਲ ਬਈ। ਤੁਸੀਂ ਹਰਿਆਣੇ ਵਾਲੇ ਐਂ ਕਰੋ, ਹਰੇਕ ਜ਼ਿਲ੍ਹੇ ਚੋਂ 10-10 ਕਿਸਾਨ ਆਪਦੀ ਕਮੇਟੀ ਬਣਾ ਕੇ ਸਾਡੇ ਕਿਸੇ ਵੀ ਜ਼ਿਲ੍ਹੇ 'ਚ ਆ ਜਾਓ, ਪੰਜਾਬ ਦੇ 'ਚ ਸਾਡੇ ਆ ਜਾਓ, ਸਾਡੇ ਕੋਲੇ ਮਹੀਨਾ ਰਹੋ, ਸਾਡੇ ਪਾਣੀ ਦੀਆਂ ਵਾਰੀਆਂ ਲਾਓ। ਜੇ ਤੁਹਾਨੂੰ ਲੱਗਦਾ ਵੀ ਪੰਜਾਬ ਕੋਲੇ ਪਾਣੀ ਵਾਧੂ ਆ, ਫਾਲਤੂ ਆ, ਤੁਹਾਨੂੰ ਪਾਣੀ ਮੈਂ ਇੱਥੋਂ ਦਵਾ ਦੂੰਗਾ ਪੰਜਾਬ ਵਾਲਿਆਂ ਤੋਂ।
ਠੀਕ ਆ,
ਪਰ ਇਹ ਬਈ ਜੱਟ ਤੇ ਜਾਟ ਨੂੰ ਲੜਾਉਣ ਦੀ ਸੀ, ਪਤਾ ਸੀ ਇਹ ਬਈ ਕੌਮ ਤਕੜੀ ਹੈ, ਪੈਸੇ 'ਚ ਵੀ ਹੈ, ਪਾਵਰ 'ਚ ਵੀ ਹੈ, ਹਾਂ ਬਈ ਦਲੇਰ ਵੀ ਹੈ।
ਭਾਈ ਨੂੰ ਭਾਈ ਨਾਲ ਹੀ ਲੜਾਤਾ
ਤੇ ਬਾ ਹੁਣ ਆਹ ਤੇਰੀ ਵੀਡੀਓ ਤੇ ਲੱਗ ਜਾਣਗੇ ਬਈ ਕਈ ਤਾਂ, ਅਸੀਂ ਨਹੀਂ ਦਿੰਦੇ, ਉਹ ਆਖਣਗੇ ਅਸੀਂ ਲਾਵਾਂਗੇ। ਲੈ
ਤੇ ਭਰਾ ਭਰਾ ਨਾਲੇ।
ਭਰਾ ਕੀ, ਛੋਟਾ ਭਰਾ ਬਈ ਆਪਣਾ।
ਤੇ ਹੁਣ ਤੁਸੀਂ ਇੱਧਰ ਦੇਖੋ ਵੀ
ਹੁਣ ਹਿਮਾਚਲ ਵਾਲਿਆਂ ਨਾਲ ਲੜਾਈ ਜਾਂਦੇ ਆ, ਹਿਮਾਚਲ ਵੀ ਆਪਣੇ ਚੋਂ ਨਿਕਲਿਆ।
ਆ ਹੈਗੀ ਆ ਭਾਖੜਾ ਨਹਿਰ ਹਨਾ, ਸਰਹੰਦ ਨਹਿਰ।
ਹਾਂਜੀ,
ਇੱਕ ਚੀਜ਼ ਇਹਨਾਂ ਬਾਰੇ ਵੀ ਤਾਂ ਕੁਝ ਬੋਲੀਏ ਯਾਰ। ਆਹ ਦੇਖੀ ਬਈ, ਆਹ ਤੁਸੀਂ ਆਹ ਲੈ ਖੜ ਜਾ, ਮੈਂ ਜ਼ੂਮ ਕਰਦਾ। ਇਹ ਲੈ ਆ ਬਈ, ਪਾਣੀ ਦੇ ਵਿੱਚ ਆ ਸ਼ੀਟਾਂ ਸਿੱਟੀਆਂ ਪਈਆਂ ਯਾਰ, ਇਹ ਸਾਲੇ ਗਧੇ ਲੋਕ ਆਉਂਦੇ ਕਿੱਥੋਂ ਆ?
ਜ਼ਿਆਦੇ ਧਾਰਮਿਕ ਲੋਕਾਂ ਨੇ ਸਿੱਟਿਆ, ਗੰਦ ਪਾਇਆ, ਤੇ ਜ਼ਿਆਦੇ ਪਾਇਆ ਪੜ੍ਹੇ ਲਿਖੇ ਲੋਕਾਂ ਨੇ ਜ਼ਿਆਦਾ ਗੰਦ ਪਾਇਆ ਬਈ।
ਆਹ ਬੋਤਲਾਂ ਤਾਂ ਨਹੀਂ ਧਾਰਮਿਕ ਨਹੀਂ ਸਿੱਟੀ ਯਾਰ, ਗਧੇ ਆਪਣੇ ਲੋਕ ਯਾਰ। ਹੁਣ ਤੂੰ ਇਹ ਦੇਖਿਆ ਤਾਂ ਸਿਸਟਮ ਵੀ ਰੁਕ ਸਕਦਾ ਬਈ।
ਅਨਪੜ੍ਹ ਬੰਦਾ ਬਈ ਹੱਥ ਨਹੀਂ ਧੋਂਦਾ ਵਿੱਚ ਇਹਦੇ, ਤੇ ਗੰਦ ਪਹਿਲਾਂ ਇਹ ਪੜ੍ਹੇ ਲਿਖੇ ਲੋਕਾਂ ਦਾ, ਮੂਰਖ ਲੋਕਾਂ ਦਾ ਉਹ ਕਰਿਆ ਇਹ
ਨਹੀਂ ਹੁਣ ਜਿਵੇਂ ਆਹ ਰੁਕਣ ਵਾਲਾ ਕੰਮ ਹੀ ਹੋਇਆ ਪਿਆ, ਅੱਧਾ ਅੱਧਾ ਤਾਂ ਰੁਕ ਗਿਆ।
ਬਾਈ। ਜਿਹੜੇ ਹੜ੍ਹ ਆਉਂਦੇ ਆ ਹੀ ਆਉਂਦੇ ਆ, ਉਹ ਨਹਿਰਾਂ ਟੁੱਟਦੀਆਂ ਜਿਹੜੀਆਂ
ਤੇ ਇਹ ਜੇ ਇਹ ਨਹਿਰ ਟੁੱਟੂਗੀ, ਜੇ ਮੰਨ ਲਾ ਇੱਥੋਂ ਪਾਣੀ ਗਾਹਾਂ ਨਾ ਲੰਘਿਆ ਤੇ ਨਹਿਰ ਵੱਧ ਗਈ ਤੇ ਬਈ ਫਿਰ ਕੀ ਹੋਊ?
ਜਿੰਨੀਆਂ ਯਾਰ ਧਾਰਮਿਕ ਮੂਰਤੀਆਂ ਹੁੰਦੀਆਂ, ਫੋਟੋਆਂ ਹੁੰਦੀਆਂ, ਸਾਰਾ ਕੁਝ ਗੰਦ ਪਿੱਲ ਜਿਹੜਾ ਜਿਹੜਾ ਫੈਕਟਰੀਆਂ ਨੇ ਪਾਉਣਾ, ਪਰ ਸਿੱਖ ਬੰਦਾ ਇਹ ਕੰਮ ਨਾ ਕਰੇ, ਪਾਣੀ ਪੀਤਾ ਆਪਣਾ।
ਚਲ ਹੁਣ SYL ਵਾਲੇ ਵੀ ਲਾਸਟ ਤੇ ਕੀ ਕਹੇਗਾ ਵੀ ਨਾ ਲੜੋ ਕਿ ਲੜੋ?
ਲੜੀ ਜਾਓ ਬਈ, ਉਹ ਸਰਕਾਰ ਦਾ ਕੰਮ, ਸਰਕਾਰ ਬਈ 100 ਸਾਲ ਅੱਗੇ ਸੋਚਦੀ ਆ ਆਪਣੇ ਨਾਲ।
ਅੱਛਾ।
ਹਾਂ, ਨਾ ਹਰਿਆਣਾ ਮਾੜਾ, ਨਾ ਪੰਜਾਬ ਮਾੜਾ, ਨਾ ਹਿਮਾਚਲ, ਤੇ ਤਿੰਨੇ ਇੱਕ ਹੀ ਚੀਜ਼ਾਂ ਇਹ।
ਭਾਈ ਭਾਈ ਆ, ਲੜਿਆ ਨਾ ਕਰੋ ਬਾਈ।
ਭਰਾ ਬਈ ਪਾਣੀ ਸਾਡਾ ਤੁਸੀਂ ਮਹੀਨਾ ਵਾਰੀ ਲਾ ਕੇ ਵੇਖ ਲਓ ਹਰਿਆਣੇ ਵਾਲਿਓ ਆ ਕੇ, ਜੇ ਤੁਹਾਨੂੰ ਕੋਈ ਦੋ ਬੂੰਦਾਂ ਪਾਣੀ ਫਾਲਤੂ ਸਾਡਾ ਪੂਰਾ ਹੀ ਲੱਗ ਜੇ। 10 ਕਿੱਲਿਆਂ ਦੀ ਵਾਰੀ ਨਾ ਬਈ ਅੱਧਾ ਕਿੱਲਾ ਵਾਹਣ ਦਾ ਲੱਗਦਾ, 9.5 ਕਿੱਲੇ ਅਸੀਂ ਧਰਤੀ ਹੇਠਲਾ ਪਾਣੀ ਗਾਲਦੇ ਆਂ।
ਚਲੋ ਬਾਕੀ ਬਈ ਕਮੈਂਟ ਕਰਕੇ ਦੱਸਿਓ ਤੇ ਲੜਿਓ ਨਾ ਮੇਰਾ ਭਰਾ ਬਣ ਕੇ, ਚੰਗਾ ਯਾਰ।